ਇੱਕ ਤਾਂ ਦਿਖਾਵਾਂਗੇ ਆ ਖੀਰੀ ਵੱਛੀ ਫੁੱਲ ਵੱਡੇ ਕੱਦ ਕਾਠ ਚ, ਮੂੰਹੋਂ ਬਿਲਕੁਲ ਖੀਰੀ ਆ, ਚੈੱਕ ਮੈਂ ਕਰ ਲਈ, ਬਾਕੀ ਇਹਦਾ ਸੱਜਣ ਲਿਜਾਊ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੰਗਰੂਰ। ਸਪੈਸ਼ਲ ਜਰਸੀ ਗਾਵਾਂ ਦਾ ਹੀ ਕੰਮ ਕਰਦੇ ਨੇ, ਕੰਮ ਕਰਦੇ ਨੇ ਬਾਈ ਹੋਰੀ ਵਪਾਰ ਦਾ। ਛੇ ਗਾਵਾਂ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਆ ਖੀਰੀ ਵੱਛੀ ਫੁੱਲ ਵੱਡੇ ਕੱਦ ਕਾਠ ਚ, ਮੂੰਹੋਂ ਬਿਲਕੁਲ ਖੀਰੀ ਆ, ਚੈੱਕ ਮੈਂ ਕਰ ਲਈ, ਬਾਕੀ ਇਹਦਾ ਸੱਜਣ ਲਿਜਾਊ ਕਰ ਲਿਓ। ਤੇ ਪੰਜ ਵੱਛੀਆਂ ਨਾਲ ਹੋਰ ਨੇ ਬਾਈ ਕੋਲੇ, ਗਾਵਾਂ ਛੇ ਗੱਭਣ ਨੇ। ਰੇਟ ਨੇ ਜਿਹੜੇ ਰੇਟ ਸਟਾਰਟ ਹੋਣਗੇ ਸਿਰਫ ਪੱਚੀ ਹਜ਼ਾਰ ਤੋਂ, ਪੱਚੀ ਹਜ਼ਾਰ ਤੋਂ ਅੱਜ ਦੇ ਰੇਟ ਸਟਾਰਟ ਨੇ। ਤੇ ਬਾਕੀ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ, ਰੇਟ ਸਾਰੀਆਂ ਦੇ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਤੋਰ ਕੇ ਗੇੜਾ ਕਢਾ ਕੇ ਪੂਰੀ ਡਿਟੇਲ ਬਾਈ ਨੂੰ ਪੁੱਛ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਜੀ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ।
ਹਾਂ, ਕਿੱਥੇ ਕਿੱਥੇ ਭੇਜਤੀਆਂ ਗਾਵਾਂ ਹੁਣ ਤੱਕ ਫਿਰ?
ਵੀਰੇ ਇਹ ਹਰਿਆਣਾ, ਰਾਜਸਥਾਨ, ਪੰਜਾਬ ਤੋਂ ਆਉਂਦੇ ਪਏ।
ਠੀਕ ਹੈ ਗੱਲ ਆ। ਪੰਜਾਬ, ਹਰਿਆਣਾ, ਰਾਜਸਥਾਨ, ਤਕਰੀਬਨ ਤਿੰਨ ਸਟੇਟਾਂ 'ਚ ਬਾਈ ਹੋਰਾਂ ਦਾ ਮਾਲ ਜਾ ਰਿਹਾ ਧੜਾ ਧੜ, ਕਹਿਣ ਦਾ ਭਾਵ ਹਨਾ।
ਧੜਾ ਧੜ ਫੁੱਲ।
ਆ ਇੱਥੋਂ ਕਰ ਲਿਆ ਖੀਰੀ ਵੱਛੀ ਤੋਂ ਸਟਾਰਟ।
ਹਾਂ, ਖੀਰੀ ਵੱਛੀ।
ਆ ਤੋੜ ਦੋ ਖੋਲ ਕੇ, ਨਾਲ ਨਾਲ ਇਹਦਾ ਦੰਦਾਂ 'ਚ ਆ ਗਈ ਖੀਰੀ। ਤੇ ਸੂਣ 'ਚ ਦਿਨ ਕਿੰਨੇ ਕੁ ਕੱਢਦੀ ਆ ਬਾਈ?
ਸੂਣ ਚ ਦਸ ਕੁ ਦਿਨ ਕੱਢਦੀ ਆ।
ਦਸ ਦਿਨਾਂ ਦੀ ਸੱਜਣੋਂ ਕੱਚੀ ਆ। ਜੇ ਵੱਛੀ ਦੀ ਕੁਆਲਿਟੀ ਦੀ ਗੱਲਬਾਤ ਕਰ ਲਈਏ ਨਾ, ਕੁਆਲਿਟੀ ਹੈਗੀ ਆ ਟੌਪ, ਕੱਦ ਬਿੱਡ ਹੈਗਾ ਫੁੱਲ ਵੱਡਾ ਤੇ ਆਰਡਰ ਹੈ ਜਿਹੜਾ ਆਰਡਰ ਹੈਗਾ ਬਿਲਕੁਲ ਸਟਿਚ। ਗੇੜਾ ਹੋਰ ਦਬਾ ਦਿਆ ਇਹਨੂੰ ਮਾੜਾ ਜਿਹਾ, ਮੈਨੂੰ ਪਤਾ ਜ਼ੋਰ ਵੱਛੀ 'ਚ ਜ਼ਿਆਦੇ ਨੇ, ਖਿੱਚ ਕੇ ਤੈਨੂੰ ਲੈ ਜੂਗੀ। ਦਬਾ ਦਿਆ ਇਹਨੂੰ ਗੇੜਾ। ਤੇ ਆਰਡਰ ਹੈਗਾ ਸੱਜਣੋਂ ਬਾਕਮਾਲ ਇਹਦਾ, ਰੰਗ ਰੂਪ ਦੀ ਵੀ ਚੰਗੀ ਆ ਤੇ ਆ ਗਈ ਪਿਓਰ ਜਰਸੀ ਨਸਲ 'ਚ, ਲੰਬੀ ਲੰਬੀ ਵੀ ਫੁੱਲ ਆ ਤੇ ਕੱਦ ਵੀ ਫੁੱਲ ਹੀ ਵੱਡਾ ਆ। ਲੈ ਚੱਲ ਬਾਈ ਅੰਦਰ ਨੂੰ। ਦਿਨ ਕੱਢਦੀ ਆ ਸੂਣ ਦੇ ਵਿੱਚ ਦਸ ਤੇ ਜਿਹੜਾ ਆਰਡਰ ਆ, ਆਰਡਰ ਰੱਖੂਗੀ ਸਟਿਚ, ਦੁੱਧ ਵੀ ਇਹਦੇ ਤੋਂ ਚੰਗਾ ਪਾਉਣ ਦੇ ਅਸਾਰ ਨੇ। ਬਾਕੀ ਤੁਹਾਨੂੰ ਇਹਦੀ ਆਰਡਰ ਆ ਜਿਹੜਾ ਝੋਲ ਹੈ ਉਹ ਦੱਸਦੀ ਵੀ ਆ ਵੀ ਦਸਾਂ ਦਿਨਾਂ ਤੱਕ ਜਦੋਂ ਵੱਛੀ ਨੇ ਤਿਆਰ ਹੋਣਾ ਨਾ, ਆਹ ਝੋਲ ਇੰਨੀ ਪਈ ਆ ਇਹਦੇ 'ਚ ਹਜੇ। ਤੇ ਆਰਡਰ ਬਿਲਕੁਲ ਸਟਿਚ ਰੱਖੂ, ਕੋਈ ਟੁੱਟਵਾਂ ਆਰਡਰ ਨਹੀਂ ਰੱਖਦੀ, ਫਿਕਸ ਰੱਖੂ ਬਾਈ ਜਮਾ ਹਨਾ।
ਫਿਕਸ।
ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ ਇਹ?
ਤਜਰਬੇ ਨਾਲ ਚਾਹੀਦਾ ਏ ਸਤਾਈ ਅਠਾਈ ਕਿਲੋ ਘੱਟੋ ਘੱਟ, ਜਿਹੜੇ ਹਿਸਾਬ ਨਾਲ ਵੱਛੀ ਆ।
ਵੀਹ ਪਲੱਸ ਦਾ ਚਾਹੀਦਾ ਹੀ ਆ।
ਚਾਹੀਦਾ।
ਹਾਂ, ਵੀਹ ਪਲੱਸ ਪੋਲੇ ਹੱਥ ਨਹੀਂ ਚਾਹੀਦਾ। ਬਾਈ ਪੱਚੀ ਛੱਬੀ ਕਹਿੰਦਾ, ਚਲੋ ਮੈਂ ਫੇਰ ਵੀ ਤੁਹਾਨੂੰ ਵੀਹ ਪਲੱਸ ਕਹਿ ਦੇਣਾ। ਤੇ ਕੁਆਲਿਟੀ ਹੈਗੀ ਆ ਬਾਈ ਟੌਪਰ ਜਮਾ, ਫੁੱਲ ਵੱਡੇ ਕੱਦ ਕਾਠ ਚ, ਕੱਦ ਇਹਦਾ ਕੋਈ ਛੋਟਾ ਨਹੀਂ ਹੈਗਾ ਤੇ ਦੰਦਾਂ 'ਚ ਖੀਰੀ ਆ, ਉਹ ਤੁਸੀਂ ਚਾਹੇ ਬਾਈ ਤੋਂ ਚੈੱਕ ਕਰਕੇ ਲੈ ਜਿਓ।
ਚੈੱਕ ਕਰ ਸਕਦੇ ਹੋ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਸੱਤਰ ਹਜ਼ਾਰ ਰੁਪਈਆ ਰੇਟ ਹੈ ਜੀ।
ਮੇਰਾ ਖਿਆਲ ਆ ਸਾਰੀਆਂ ਚੋਂ ਮਹਿੰਗੀ ਹੋਣੀ ਹੈ ਨਾ।
ਸਾਰਿਆਂ ਚੋਂ ਮਹਿੰਗੀ ਇਹ ਆ।
ਆ ਸਾਰੀਆਂ ਚੋਂ ਮਹਿੰਗੀ ਇਹ ਆ। ਇਹਨੂੰ ਤਾਂ ਚਾਹੇ ਤੁਸੀਂ ਮੇਲੇ ਤੇ ਵੀ ਲਿਜਾ ਕੇ ਖੜਾ ਦਿਓ, ਮੇਲੇ 'ਚ ਵੀ ਜਾਨਵਰ ਨੰਬਰ ਚੱਕਣ ਵਾਲਾ ਜਾਨਵਰ ਆ।
ਹਾਂ, ਕਿਸੇ ਦਾ ਹੀ ਕੱਦ ਆਉਂਦਾ ਖੀਰੀ ਚ ਐਡਾ।
ਹਾਂ, ਖੀਰੀ ਆ ਹਲੇ ਦਾ ਹਨਾ, ਹਲੇ ਕੱਦ ਕਾਠ ਹੋਰ ਵੀ ਕਰੂਗੀ ਤੇ ਆ ਹੈ ਹੈਗੀ ਪਿਓਰ ਜਰਸੀ ਆ।
ਹਾਂ, ਖੀਰੀ ਆ। ਹਾਂ, ਕਿਸੇ ਦਾ ਹੀ ਆਉਂਦਾ, ਸੌ ਚੋਂ ਇੱਕ ਹੀ ਨਿਕਲੂਗੀ।
ਹਾਂ, ਜੇ ਤੁਸੀਂ ਫੋਨ ਕਰਕੇ ਬਾਈ ਨੂੰ ਆਖੋ ਵੀ ਇਹਦੇ ਨਾਲ ਦੀ ਇੱਕ ਹੋਰ ਚਾਹੀਦੀ ਆ, ਉਹ ਕੰਮ ਮੁਸ਼ਕਲ ਵਾਲਾ ਥੋੜਾ ਜਿਹਾ ਹਨਾ।
ਮੁਸ਼ਕਲ ਆ, ਸੌ ਚੋਂ ਇੱਕ ਹੀ ਮਿਲੂਗੀ।
ਹਾਂ, ਉਹ ਕੰਮ ਬਾਈ ਕਹਿੰਦਾ ਮੁਸ਼ਕਲ ਵਾਲਾ। ਤੇ ਆਰਡਰ ਉਡਰ ਇਹਦਾ ਹੈਗਾ ਕਮਾਲ ਦਾ ਬਿਲਕੁਲ। ਇੱਥੋਂ ਦਿਖਾ ਦੇ, ਕਹਿੰਦੀ ਥਣ ਥੁਣ ਦਿਖਾ ਦੇ। ਤੇ ਹੈਗੀ ਠੰਡੀ ਸੀਲ ਹੈ ਤੇ ਆਰਡਰ ਦੇ ਵਿੱਚ ਜਿਹੜੀ ਆ ਝੋਲ ਹੈ, ਝੋਲ ਇਹਦੇ ਆਰਡਰ ਦੇ ਵਿੱਚ ਬਹੁਤ ਪਈ ਆ ਜੀ, ਕਿਉਂਕਿ ਭਰਨਾ ਇਹਨੇ ਆਰਡਰ ਸਾਰਾ।
ਤੇ ਮੁੱਲ ਇਹਦਾ ਹੈਗਾ ਸੱਤਰ, ਮਾਨਤਾਨ ਉਹਦੇ ਚੋਂ ਆਏ ਗਏ ਸੱਜਣ ਦਾ ਹੋ ਜਾਊਗਾ।
ਸੱਤਰ ਮਾਨਤਾਨ ਕਰ ਦਾਂਗੇ।
ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਕਿਹੜਾ ਸੂਆ?
ਇਹਦਾ ਸੂਆ ਦੂਜਾ ਜੀ।
ਇਹਦਾ ਸੂਆ ਦੂਜਾ। ਤੇ ਸੂਣ ਚ ਦਿਨ ਕਿੰਨੇ ਕੱਢ ਦੂਗੀ ਇਹ?
ਇਹ ਪੰਦਰਾਂ ਦਿਨ ਜੀ।
ਪੰਦਰਾਂ ਦਿਨ ਬਾਕੀ ਨੇ। ਤੇ ਜਾਨ ਜੂਨ ਸੱਜਣੋ ਇਹਦੇ ਚ ਵੀ ਪੂਰੀ ਫੁੱਲੇ ਆ ਗਈ, ਜੇ ਗੱਲਬਾਤ ਕਰ ਲਈਏ, ਕੋਈ ਲਿੱਸੀ ਨਹੀਂ ਕਿਸੇ ਵੀ ਪੱਖ ਤੋਂ।
ਹਾਂਜੀ।
ਜਾਨ ਫੁੱਲਾ ਵੱਛੀ ਚ, ਸੂਆ ਹੈਗਾ ਦੂਜਾ ਤੇ ਕੱਚੀ ਹੈਗੀ ਆ ਪੰਦਰਾਂ ਦਿਨਾਂ ਦੀ। ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਦਾ ਸੋਲਾਂ ਸਤਾਰਾਂ ਕਿਲੋ ਦੱਸਿਆ ਜੀ।
ਇਹਦਾ ਰਿਕਾਰਡ ਹੈਗਾ ਸੋਲਾਂ ਸਤਾਰਾਂ ਦਾ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਵਪਾਰੀ ਸੱਜਣ ਉਹੀ ਰਿਕਾਰਡ ਦੱਸੂਗਾ ਜਿਹੜਾ ਉਹਨੂੰ ਪਿੱਛੇ ਤੋਂ ਮਾਲਕ ਦੱਸ ਕੇ ਤੋਰੂਗਾ। ਤੇ ਬਾਕੀ ਤੁਸੀਂ ਚੀਜ਼ ਆਪਦੀ ਬਾਈ ਹਨਾ ਸਮਝਣਾ ਲੈਣੀ ਹੋ।
ਆਪਦੀ ਸਮਝ ਨਾਲ ਆ ਵੀਰੇ, ਇਸੇ ਥੱਲੋਂ ਅਗਲਾ ਵੀਹ ਵੀ ਕੱਢ ਸਕਦਾ, ਪੱਚੀ ਵੀ ਕੱਢ ਸਕਦਾ, ਇਹਦੇ ਥੱਲੋਂ ਦਸ ਵੀ ਕੱਢ ਸਕਦਾ।
ਹਾਂ ਵੀ ਇਹ ਕਿੰਨਾ ਕੁ ਪਾ ਦਸ ਵੀ ਰਹਿ ਸਕਦਾ ਨਾ।
ਅਗਲੇ ਨੇ ਜੇ ਸੇਵਾ ਹੀ ਨਹੀਂ ਕਰੀ ਹੈਗੀ ਤਾਂ ਉਹ ਹੈ ਜੀ।
ਠੀਕ ਹੈ ਜੀ। ਹਾਂ, ਇਹਦੇ ਥੱਲੋਂ ਘੱਟ ਵੀ ਰਹਿ ਸਕਦਾ, ਵੀ ਲੈਣੀ ਤੁਸੀਂ ਆਪਦੀ ਸਮਝ ਨਾਲ ਆ, ਕਿਉਂਕਿ ਜਾਨ ਜੂਨ ਹੈਗੀ ਆ ਵੱਛੀ ਚ ਪੂਰੀ ਫੁੱਲ ਆ।
ਹਾਂ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਤਰਤਾਲੀ ਹਜ਼ਾਰ ਰੁਪਈਆ ਜੀ।
ਕਿੰਨੇ ਦੀ ਛੱਡ ਦਾਂਗੇ?
ਮਾਨਤਾਨ ਕਰ ਦਾਂਗੇ ਵਧੀਆ ਵਧੀਆ।
ਵਧੀਆ ਕਰ ਦਾਂਗੇ। ਹਾਂ, ਬਾਕੀ ਸਮਝਦਾਰ ਸੱਜਣ ਸਮਝ ਗਏ ਹੋਣਗੇ ਵੀ ਇਹ ਕਿੰਨੇ ਦੀ ਹੋ ਜੂਗੀ।
ਹਾਂ ਜੀ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਜੀ।
ਆ ਜਾਨ ਇਹ ਵੱਛੀ ਚ ਵੀ ਫੁੱਲ ਆ ਗਈ, ਸੂਆ ਇਹਦਾ ਵੀ ਦੂਜਾ ਆ ਗਿਆ। ਇਹ ਕਿੰਨੇ ਦਿਨ ਕੱਢਦੀ ਆ ਜੀ?
ਇਹ ਵੀ ਪੰਦਰਾਂ ਦਿਨ ਜੀ।
ਇਹ ਵੀ ਪੰਦਰਾਂ ਦਿਨ ਦੇ ਏੜ ਗੇੜ ਕੱਢ ਦੂਗੀ ਹਨਾ, ਕੱਚੀ ਆ ਥੱਲਿਓਂ, ਕਿਉਂਕਿ ਹਾਲੇ ਵੱਛੀ ਆ ਮੰਨ ਲਓ ਵੀ ਚੱਲ ਪਈ ਥੋੜੀ ਥੋੜੀ।
ਹਾਂਜੀ।
ਬਾਕੀ ਜਿਹੜੇ ਸੱਜਣ ਨੂੰ ਪਸੰਦ ਆਉਣਗੇ ਤੁਸੀਂ ਨੇੜੇ ਆ ਕੇ ਚੈੱਕ ਕਰ ਲਿਓ, ਤੇ ਬਾਕੀ ਚੇਪਾ ਵੀ ਬਾਈ ਤੋਂ ਲਿਜਾ ਕੇ ਪਾਸ ਕਰਕੇ ਲਿਜਾ ਸਕਦੇ ਹੋ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਅਠੱਤੀ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਅਠੱਤੀ ਆ, ਅਠੱਤੀ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ।
ਬਾਕੀ ਜੇ ਦੋ ਨੰਬਰ ਤੇ ਤਿੰਨ ਨੰਬਰ ਵਾਲੀ ਦੋਨਾਂ ਦਾ ਜੋੜਾ ਕਿਸੇ ਸੱਜਣ ਨੇ ਲਿਜਾਣਾ ਹੋਇਆ, ਹਾਂ ਜੋੜੇ ਜੋੜੇ ਚੋਂ ਦੇ ਦਾਂਗੇ।
ਉਹਦਾ ਵੀ ਕਰ ਦਾਂਗੇ ਮਾਨਤਾਨ।
ਹੁਣ ਤਲਿਆਰੇ ਦਾ ਥੋੜਾ ਜਿਹਾ ਮੰਨਦੀਆਂ ਨੇ ਨਾ, ਹਾਂ ਤਲਿਆਰੇ ਦਾ ਥੋੜਾ ਜਿਹਾ ਮੰਨਦੀਆਂ ਨੇ, ਕਿਉਂਕਿ ਉਧਰੋਂ ਤੁਹਾਨੂੰ ਪਤਾ ਜਾਨਵਰ ਕਈ ਵਾਰੀ ਖੁੱਲੇ ਛੱਡੇ ਹੁੰਦੇ ਨੇ, ਉਹਦੇ ਕਰਕੇ ਤਲਿਆਰਾ ਮੰਨ ਜਾਂਦੇ ਨੇ ਥੋੜਾ ਜਿਹਾ।
ਹਾਂ
ਇਹਦਾ ਮੁੱਲ ਹੈਗਾ ਅਠੱਤੀ ਹਜ਼ਾਰ। ਜੇ ਕਿਸੇ ਸੱਜਣ ਨੇ ਜੋੜਾ ਲੈਣਾ ਹੋਇਆ, ਜੋੜੇ ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਉਹ ਥਣ ਥੁਣ ਕੁਆਲਿਟੀ ਦਾ ਲੱਗਿਆ, ਹਾਂ ਥਣ ਥੁਣ ਐ ਲੱਗਿਆ ਪੂਰਾ, ਤੇ ਹੈਗੀ ਠੰਡੀ ਸੀਲ ਆ ਨਾ।
ਵਧੀਆ ਵਧੀਆ ਥਣਾ ਦੀ ਹੈ ਜੀ। ਹਾਂ ਜੀ, ਠੰਡੀ ਸੀਲਾਂ ਨੇ ਜੀ ਇਹ ਨਹੀਂ ਹੈ।
ਹਾਂ ਹੈ ਹੈਗੀ ਹੈਗੀ ਠੰਡੀ ਸੀਲ ਆ ਬਿਲਕੁਲ। ਕੋਈ ਉਧਰ ਕਈ ਵਾਰੀ ਖੁੱਲਾ ਰਹਿੰਦਾ ਨਾ ਪਸ਼ੂ, ਉਹਦੇ ਕਰਕੇ ਕਰ ਦੇਣਾ ਤਲਿਆਰੇ ਦਾ।
ਹੂੰ।
ਤੇ ਹੁਣ ਆ ਜਾ ਕਹਿ ਰਹੀ ਇੱਧਰਲੇ ਬੰਨੇ, ਹੁਣ ਆ ਜਾ ਚਾਰ ਨੰਬਰ ਵਾਲੀ ਵੱਛੀ ਤੇ, ਰੰਗ ਰੂਪ ਦੀ ਉਹ ਵੀ ਬਾਕਮਾਲ ਆ। ਉਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਜੀ।
ਇਹਦਾ ਵੀ ਦੂਜਾ ਸੂਆ। ਉਹ ਲੋਕ ਐਂ ਕਹਿੰਦੇ ਨੇ, ਕਹਿੰਦੇ ਵਪਾਰੀ ਦੂਜੇ ਤੋਂ ਵੱਡਾ ਦੱਸਦੇ ਨਹੀਂ ਬਾਈ, ਇਹ ਕੀ ਸੀ?
ਵਪਾਰੀ ਦੂਜੇ ਤੋਂ ਵੱਡਾ ਲੈਂਦਾ ਨਹੀਂ ਹੈਗਾ ਜੀ।
ਅੱਛਾ, ਵਪਾਰੀ ਦੂਜੇ ਤੋਂ ਵੱਡਾ ਸੂਆ ਬਾਈ ਕਹਿੰਦਾ ਛੇਤੀ ਲੈਂਦਾ ਨਹੀਂ, ਇਹਦੇ ਚ ਕਾਰਨ ਇਹੀ ਹੁੰਦਾ। ਇੱਥੇ ਖੜਾ ਲਾ ਬਾਈ ਮਾੜੀ ਜੀ, ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਗਰੀ ਓਏ। ਹਾਂ ਪਿਛਾਂਹ ਨੂੰ ਹੋ ਕੇ ਦਿਖਾ ਦੇ ਫੇਸ ਕੁਆਲਿਟੀ ਤੇ ਰੰਗ ਰੂਪ ਦੀ ਚੰਗੀ ਆ, ਬੈੜ ਇਹ ਵੀ ਚੰਗੀ ਆ ਤੇ ਲੰਬਾਈ ਲੰਬੂਈ ਵੀ ਫੁੱਲ ਆ। ਤੇ ਜਿਹੜੀ ਇਹਦੇ ਨਸ ਜਾਂਦੀ ਆ ਨਾ ਦੁੱਧ ਵਾਲੀ ਪਾਈਪ, ਉਹ ਵੀ ਮੋਟੀ ਆ ਕਾਫੀ। ਨੇੜੇ ਜਾ ਕੇ ਦਿਖਾ ਦੇ ਕਰੀ ਲਾ ਕੇ ਨੇੜੇ। ਇਹ ਕਿੰਨੇ ਕੁ ਟਾਈਮ ਦੀ ਕੱਚੀ ਆ ਬਾਈ?
ਇਹ ਵੀਹ ਦਿਨਾਂ ਦੀ।
ਹਾਂ, ਇਹਦੇ ਤੋਂ ਚਾਂਸ ਦੁੱਧ ਦੇ ਇਹਦੇ ਚੰਗੇ ਨੇ ਪਾਉਣ ਦੇ, ਕਿਉਂਕਿ ਪੈਪ ਪੂਪ ਇਹਦੇ ਚ ਚੰਗਾ ਜਾਂਦਾ ਦੁੱਧ ਵਾਲਾ ਮੋਟਾ। ਉਰਲੇ ਉਰਲੇ ਬੰਨੇ ਕਰਦੇ, ਇਧਰਲੇ ਬੰਨੇ ਵੀ ਦਿਖਾ ਦੇ ਸਮਾਰ ਕੇ। ਆਹ ਪੈਪ ਆ ਜਿਹੜਾ, ਆਹ ਚੰਗਾ ਮੋਟਾ ਪੈਪ ਜਾਂਦਾ ਪੂਰਾ ਤੇ ਆਰਡਰ ਵੀ ਚੰਗਾ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਬਿਆਲੀ ਹਜ਼ਾਰ ਰੁਪਈਆ ਜੀ।
ਇਹਦਾ ਮੁੱਲ ਬਿਆਲੀ ਆ, ਮਾਨਤਾਨ ਉਹ ਚੋਂ ਕਰ ਦਾਂਗੇ ਹਨਾ।
ਹਾਂਜੀ।
ਤੇ ਹੁਣ ਮਾਰਦੇ ਸੱਜਣਾ ਪੰਜ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਹੀ ਅਗਲੇ ਨੇ ਦੂਜਾ ਕਿਹਾ ਜੀ, ਤੀਜਾ ਮੰਨ ਲਓ।
ਠੀਕ ਆ ਗੱਲ।
ਹੂੰ।
ਇਹਦਾ ਸੂਆ ਬਾਈ ਕਹਿੰਦਾ ਆਪਾਂ ਨੂੰ ਦੂਜਾ ਦੱਸਿਆ, ਤੁਸੀਂ ਜੇ ਚੀਜ਼ ਤੀਜਾ ਮੰਨ ਲਿਓ ਆਪਣੀ ਸਮਝ ਨਾਲ। ਦਿਨ ਕਿੰਨੇ ਕੱਢ ਦੂ ਜੀ ਇਹ?
ਇਹ ਵੀ ਪੰਦਰਾਂ ਦਿਨ ਦੀ ਕੱਚੀ ਜੀ।
ਇਹ ਵੀ ਪੰਦਰਾਂ ਦਿਨਾਂ ਦੀ ਕੱਚੀ ਆ ਤੇ ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ ਹੈ ਨਾ।
ਹਾਂ ਜੀ।
ਇਹ ਇੱਥੋਂ ਦਿਖਾ ਦਿਆ ਕਰ ਗੈਰੀ ਸਮਾਰ ਕੇ, ਇੱਥੋਂ ਫੇਸ ਕੁਆਲਿਟੀ ਦਿਖਾ ਦਿਆ ਕਰ। ਆ ਇੱਥੋਂ ਫੇਸ ਕੁਆਲਿਟੀ ਤੇ ਮਾਰਦੇ, ਆ ਗਈ ਪਿਓਰ ਜਰਸੀ ਚ। ਲੈ ਆਓ ਜੀ ਅੰਦਰ ਨੂੰ। ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ ਬਾਈ?
ਇਹ ਪੰਦਰਾਂ ਕੁ ਲੀਟਰ ਮੰਨ ਕੇ ਚਲੋ ਜੀ।
ਚੌਦਾਂ ਪੰਦਰਾਂ ਦੇ ਦਾ।
ਹਾਂਜੀ।
ਹਾਂ, ਤੇ ਬਾਕੀ ਮੌਸਮ ਅੱਗੇ ਚੰਗਾ ਗਾਵਾਂ ਦਾ, ਕਿਉਂਕਿ ਸਾਰੀ ਨਸਲ ਦੀ ਕਿਹੜੀ ਵੀ ਨਸਲ ਦੀ ਮਰਜ਼ੀ ਗਾਂ ਤੁਸੀਂ ਲਾ ਲਓ, ਸਰਦੀ ਅੱਗੇ ਸਰਦੀ ਦੇ ਵਿੱਚ ਦੁੱਧ ਗਾਵਾਂ ਅਕਸਰ ਪਾਉਂਦੀਆਂ ਹੁੰਦੀਆਂ ਨੇ।
ਹਾਂ ਜੀ।
ਇਹਦਾ ਰੇਟ ਕੀ ਆ ਬਾਈ?
ਇਹਦਾ ਰੇਟ ਛੱਤੀ ਹਜ਼ਾਰ ਰੁਪਈਆ ਜੀ।
ਹਾਂ, ਇਹ ਥੋੜੀ ਜਿਹੀ ਘੱਟ ਸਾਂਭ ਚ ਆਈ ਹੋਈ ਆ ਨਾ।
ਹਾਂ ਜੀ।
ਆ ਥੋੜੀ ਜਿਹੀ ਫਿੱਕੀ ਜ਼ਰੂਰ ਆ, ਰੰਗ ਰੂਪ ਦੀ ਚੰਗੀ ਆ। ਤੇ ਹੁਣ ਮਾਰਦੇ ਸੱਤ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਜੀ?
ਇਹਦਾ ਤੀਜਾ ਸੂਆ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਵੀ ਕੱਢੂਗੀ ਜੀ ਪੰਦਰਾਂ ਦਿਨ।
ਬਾਈ ਕਹਿੰਦਾ ਦਿਨ ਇਹ ਵੀ ਪੰਦਰਾਂ ਕੱਢ ਦੂ। ਇਹਦਾ ਸੂਆ ਆ ਗਿਆ ਤੀਜਾ ਤੇ ਰੰਗ ਰੂਪ ਇਹਦਾ ਆ ਗਿਆ ਥੋੜਾ ਜਿਹਾ ਜਨੀਕ, ਦੂਜੀਆਂ ਨਾਲੋਂ ਡਾਰਕ ਚ ਆ ਗਈ ਥੋੜੀ ਜੀ। ਇੱਥੇ ਖੜਾ ਲਾ ਬਾਈ, ਇੱਥੋਂ ਫੇਸ ਕੁਆਲਿਟੀ ਦੇ ਮਾਰਦੇ ਤੇ ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ। ਜੇ ਗੱਲਬਾਤ ਕਰ ਲਈਏ, ਲੈ ਆਓ ਜੀ। ਇਹ ਕਿੰਨਾ ਕੁ ਪਾ ਸਕਦੇ ਆ ਦੁੱਧ ਬਾਈ?
ਇਹ ਹੀ ਬੰਦੇ ਨੇ ਸਾਂਭੀ ਨਹੀਂ, ਖੂਨ ਘੱਟ ਕਰਕੇ ਬਾਰਾਂ ਕਿਲੋ ਮੰਨ ਕੇ ਚੱਲੋ ਜੀ।
ਵੀ ਗਿਆਰਾਂ ਬਾਰਾਂ ਕਿਲੋ ਰੇਟ ਕਿਹੜਾ ਆ।
ਹਾਂਜੀ।
ਸੰਭਾਲ ਥੋੜੀ ਜਿਹੀ ਘੱਟ ਹੋਈ ਆ ਨਾ।
ਹਾਂਜੀ।
ਆ ਹੁਣ ਜੇ ਕਿਸੇ ਚਾਰ ਵਾਲੇ ਸੱਜਣ ਦੇ ਚੜ ਗਈਆਂ ਧੱਕੇ, ਉੱਥੇ ਸੰਭਾਲ ਵਧੀਆ ਹੋ ਜਾਣੀ ਇਹਨਾਂ ਦੀ। ਤੇ ਬਾਕੀ ਜਿਹੜੀ ਰੁੱਤ ਆ, ਰੁੱਤ ਵੀ ਚੰਗੀ ਆ।
ਹਾਂ ਜੀ। ਹਾਂ ਜੀ।
ਇਹਦਾ ਕੀ ਰੇਟ ਆ ਬਾਈ?
ਇਹਦਾ ਪੱਚੀ ਹਜ਼ਾਰ ਰੁਪਈਆ ਜੀ।
ਆ ਇਹ ਜੋੜਾ ਕਿੰਨੇ ਦਾ ਦੇ ਦਾਂਗੇ ਦੋਨੇ?
ਮਾਨਤਾਨ ਕਰ ਦਾਂਗੇ ਜੀ ਵਧੀਆ ਜੋੜੇ ਚੋਂ।
ਇਹਦਾ ਕੀ ਦੱਸਿਆ ਸੀ ਰੇਟ?
ਇਹਦਾ ਪੈਂਤੀ ਜੀ।
ਇਹਦਾ ਪੈਂਤੀ ਤੇ ਉਹਦਾ ਪੱਚੀ ਹੋ ਗਿਆ, ਸੱਠ ਹੋ ਗਿਆ ਨਾ।
ਹਾਂਜੀ। ਹਾਂਜੀ।
ਆ ਇਹਨਾਂ ਦੋਹਾਂ ਦਾ ਕੁੱਲ ਮਿਲਾ ਕੇ ਸੱਠ ਬਣਦਾ ਤੇ ਮਾਨਤਾਨ ਉਹਦੇ ਚੋਂ ਖੁੱਲਾ ਹੋ ਜੂ ਜੇ ਕਿਸੇ ਸੱਜਣ ਨੇ ਯਾਰ ਇਹ ਜੋੜਾ ਹੀ ਪਾਉਣਾ ਹਨਾ।
ਹਾਂ।
ਹਾਂ, ਜੇ ਕਿਸੇ ਸੱਜਣ ਨੇ ਜੋੜਾ ਪਾਉਣਾ, ਮਾਨਤਾਨ ਉਹਦੇ ਚੋਂ ਬਾਈ ਕਹਿੰਦਾ ਕਰ ਦਿਆਂਗੇ। ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ। ਆ ਖੀਰੀ ਵੱਛੀ ਕੇਰਾਂ ਹੋਰ ਤੋੜ ਦੇ, ਲੰਬੀ ਜੀ ਤੋੜ ਕੇ ਦਿਖਾ ਦੇ ਸਮਾਰ ਕੇ। ਆ ਨੰਬਰ ਬਾਈ ਦਾ ਮਿਲਾ ਲਿਓ। ਖੀਰੀ ਵੱਛੀ ਆਪਾਂ ਤੁਹਾਨੂੰ ਕੇਰਾਂ ਹੋਰ ਦਿਖਾ ਦਨੇ ਤੋੜ ਕੇ, ਲੰਬੀ ਜੀ ਚਲਾ ਦਿਓ। ਕੱਦ ਵੱਡ ਫੁੱਲ ਵੱਡਾ ਤੇ ਜਾਨ ਜੂਨ ਚੰਗੀ ਆ। ਤੇ ਆ ਗਿਆ ਇਹ ਤਾਂ ਯਾਰ ਆਪਾਂ ਐ ਕਹਿ ਸਕਦੇ ਆ ਵੀ ਇੱਕ ਨਾ ਕੋਕਾ ਪੀਸ ਹੀ ਆ ਗਿਆ, ਤੋਹਫਾ ਹੀ ਆ ਗਿਆ ਜਰਸੀ ਦਾ।
ਕੋਕਾ ਪੀਸ ਸੌ ਚੋਂ ਇੱਕੇ ਮਿਲੂਗੀ ਇੰਨੇ ਕੱਦ ਵਾਲੀ ਐ ਇਹੋ ਜਿਹੀ ਵੀ ਵੱਛੀ, ਸਾਰੇ ਅੰਗਾਂ ਦੀ ਪੂਰੀ।
ਤੇ ਬਾਕੀ ਹਰੇਕ ਪੱਖ ਤੋਂ ਪੂਰੀ ਆ ਜੇ ਗੱਲਬਾਤ ਕਰ ਲਈਏ, ਕਿਉਂਕਿ ਆਰਡਰ ਵੀ ਸਟਿਚ ਆ ਗਿਆ, ਕੱਦ ਵਿੱਡ ਵੀ ਵੱਡਾ ਆ ਗਿਆ, ਨਸਲ ਵੀ ਪਿਓਰ ਜਰਸੀ ਆ ਗਈ ਤੇ ਦੰਦਾਂ 'ਚ ਵੀ ਖੀਰੀ ਆ ਗਈ ਬਿਲਕੁਲ। ਚਲਾ ਦੇ ਭਾਈ ਐਨੂੰ ਚਲਾ ਦੇ, ਲੰਬੀ ਤੋਰ ਦੇ ਮੜੀ।
ਆ ਥਣ ਵੀ ਕੱਲਾ ਕੱਲਾ ਲੱਗਿਆ, ਦੂਰ ਤੇ ਲੱਗਿਆ ਵੀ ਮੁੱਠੀ ਵਾਲਾ। ਇੱਥੇ ਖੜਾ ਲਈ ਬਾਈ ਮੋੜ ਕੇ ਮਾੜੀ ਜੀ, ਇੱਥੇ ਦਿਖਾ ਦੀ ਗੈਰੀ ਸਮਾਰ ਕੇ ਓਏ, ਫੇਸ ਕੁਆਲਿਟੀ ਤੇ ਮਾਰਦੀ ਕੈਮਰਾ ਦੇ, ਕੱਦ ਵਿੱਡ ਦਾ ਆਈਡੀਆ ਕਰਾ ਦੀ। ਇੱਥੋਂ ਦਿਖਾ ਦੇ ਬੱਲ ਲੈ ਚੱਲੋ ਜੀ ਇਹਨੂੰ। ਇਹ ਆ ਗਿਆ ਸੱਜਣੋ, ਨਗੀਨਾ ਹੀ ਆ ਗਿਆ, ਕੋਕਾ ਪੀਸ ਹੀ ਆ ਗਿਆ ਜਰਸੀ ਨਸਲ ਦੇ ਵਿੱਚ। ਜੇ ਗੱਲਬਾਤ ਕਰ ਲਈ, ਕੋਈ ਨਹੀਂ ਬੋਚ ਕੇ ਲੈ ਚੱਲ। ਆਰਡਰ ਰੱਖੂਗੀ ਬਿਲਕੁਲ ਸਟਿਚ ਤੇ ਦੰਦਾਂ 'ਚ ਹੈਗੀ ਆ ਖੀਰੀ ਤੇ ਖੜੀ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਹੋਰਾਂ ਦਾ ਵੀਡੀਓ ਤੇ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਹੋਰਾਂ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।